ਹੱਥਾਂ ਬਾਝ ਕਰਾਰਿਆਂ ਵੈਰੀ ਨਾ ਹੋਏ ਮਿੱਤ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਲਿਖਿਆ ਕਿ ਵੈਰੀ ਮਿੱਤਰ ਨਹੀਂ ਬਣਦਾ ਜਿੰਨਾ ਚਿਰ ਹੱਥ ਕਰਾਰੇ ਨਾ ਵਿਖਾਏ ਜਾਣ। ਤੇ ਕਈ ਤਰੀਕਿਆਂ ਨਾਲ ਵਿਖਾਏ ਜਾਂਦੇ, ਜ਼ਰੂਰੀ ਨਹੀਂ ਟਾਂਗੋ ਸੋਟੀ ਤੇ ਛਿੱਤਰੋ ਛਿੱਤਰੀ ਹੋ ਕੇ ਕਰਾਰੇ ਹੱਥ ਵਿਖਾਏ ਜਾਂਦੇ, ਨਹੀਂ। ਇਸੇ ਤਰ੍ਹਾਂ ਹੁਣ ਸਮਾਂ ਹੈ ਕਰਾਰੇ ਹੱਥ ਵਿਖਾਉਣ ਦਾ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਕੌਡੀ ਟਟਾਣੇ ਵਾਂਗੂ ਟੱਪ ਕੇ ਕਦੀ ਕਿਸੇ ਪੱਤੇ ਤੇ, ਕਦੀ ਕਿਸੇ ਪੱਤੇ ਤੇ, ਮੂਰਖ ਬਣਾਉਂਦੇ ਲੋਕਾਂ ਨੂੰ ਯਾਰ। ਉਹਨਾਂ ਨੂੰ ਕਰਾਰੇ ਹੱਥ ਜ਼ਰੂਰ ਵਿਖਾਓ। ਬਾਕੀ ਜਿਹੜਾ ਤੁਹਾਨੂੰ ਨਹੀਂ ਪਸੰਦ ਨਾ, 5 ਸਾਲ ਰੋਣ ਨਾਲੋਂ ਅੱਜ ਸਮਾਂ, ਵਿਖਾ ਦਿਓ ਕਰਾਰੇ ਹੱਥ। ਰਾਜਨੀਤਿਕ ਪਾਰਟੀ ਤਾਂ ਕੋਈ ਚੰਗੀ ਨਹੀਂ ਹੁੰਦੀ, ਕਿਸੇ ਦੇ ਹਮਾਇਤੀ ਨਹੀਂ, ਪਰ ਜਿਹੜਾ ਬੰਦਾ ਚੰਗਾ ਲੱਗਦਾ ਨਾ, ਉਹਦਾ ਬਟਨ ਜ਼ਰੂਰ ਨੱਪ ਦਿਓ ਤੇ ਦੂਜੇ ਨੂੰ ਵਿਖਾ ਦਿਓ ਫਿਰ ਕਰਾਰੇ ਹੱਥ। ਸਮਾਂ ਹੈ, 5 ਸਾਲ ਰੋਣ ਨਾਲੋਂ ਚੰਗਾ।